ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਆਪਾਂ ਆਪਣੀ ਵੀਡੀਓ ਦੀ ਸ਼ੁਰੂਆਤ। ਅੱਜ ਬਹੁਤ ਦਿਨਾਂ ਬਾਅਦ ਵੀਡੀਓ ਬਣਾਉਣ ਲੱਗੇ ਹਾਂ ਤੇ ਕਿੰਨੇ ਦਿਨ ਹੋ ਗਏ ਵੀਡੀਓ ਬਣੀ ਨਹੀਂ ਹੈਗੀ, ਤੇ ਸਾਰਿਆਂ ਦੇ ਕਮੈਂਟ ਆਉਂਦੇ ਆ, ਕੋਈ ਦਾ ਕੋਈ ਫੋਨ ਕਰਦਾ ਹੈ ਨਾ ਕਿ ਵੀਡੀਓ ਨਹੀਂ ਬਣਾ ਰਹੇ ਹੈਗੇ। ਕਿ ਵੀਡੀਓ ਬਣਾਉਣ ਦਾ ਇੱਕ ਕਾਰਨ ਸੀਗਾ ਕਿ ਸਾਡੇ ਪਾਪਾ ਜੀ ਸੀਗੇ ਬਹੁਤ ਜ਼ਿਆਦਾ ਬਿਮਾਰ, ਤੇ ਉਹਨਾਂ ਕਰਕੇ ਮਤਲਬ ਨਹੀਂ ਹੈਗੀ ਹੈ ਨਾ, ਤੇ ਨਾ ਦਿਲ ਕਰਿਆ ਬਣਾਉਣ ਨੂੰ, ਤੇ ਬਸ ਫਿਰ ਰਿਸ਼ਤੇਦਾਰਾਂ ਦਾ ਆਉਣਾ ਜਾਣਾ ਲੱਗਿਆ ਰਿਹਾ। ਤੇ ਹੁਣ ਕੁਛ ਠੀਕ ਨੇ, ਤੇ ਹੁਣ ਉਹਨਾਂ ਨੇ ਆਪ ਵੀ ਮੈਨੂੰ ਬਹੁਤ ਵਾਰ ਕਹਿ ਲਿਆ ਕਿ ਭਾਈ ਕੁੜੀਏ ਵੀਡੀਓ ਵੀਡੀਓ ਬਣਾ ਲਿਆ ਕਰ ਆਪਣੀ, ਹੈ ਨਾ। ਤੇ ਅੱਜ ਆਪਾਂ ਲੱਗੇ ਹਾਂ ਜੀ ਆਪਣੀ ਵੀਡੀਓ ਦੀ ਸ਼ੁਰੂਆਤ ਕਰਨ। ਤੇ ਜਿਹੜੇ ਨਵੇਂ ਨੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਰ ਦਿਆ ਕਰੋ। ਤੇ ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ ਦੀ ਸ਼ੁਰੂਆਤ। ਅੱਜ ਆਪਾਂ ਬਣਾਵਾਂਗੇ ਜੀ ਹਰੀ ਬੈਂਗਣੀ, ਹੈ ਨਾ, ਤੇ ਇਹ ਆਪਣੇ ਘਰ ਦੀ ਹੀ ਹੈ, ਤੇ ਇਹਨੂੰ ਬਣਾਵਾਂਗੇ ਆਪਾਂ ਪਨੀਰ ਪਾ ਕੇ ਅੱਜ, ਤੇ ਆਪਾਂ ਇਹਨੂੰ ਆਲੂ ਪਾ ਕੇ ਵੀ ਬਣਾ ਸਕਦੇ ਹਾਂ। ਤੇ ਅੱਜ ਪਰ ਆਪਾਂ ਇਹਨੂੰ ਇਹਦੇ ਵਿੱਚ ਬੈਂਗਣੀ ਤੇ ਪਨੀਰ ਬਣਾਵਾਂਗੇ, ਜਿਵੇਂ ਆਪਾਂ ਸ਼ਿਮਲਾ ਮਿਰਚ ਤੇ ਪਨੀਰ, ਜਿਵੇਂ ਕਿ ਚਿੱਲੀ ਪਨੀਰ ਬਣਾਉਂਦੇ ਹਾਂ, ਉਵੇਂ ਅੱਜ ਆਪਾਂ ਬੈਂਗਣੀ ਪਨੀਰ ਬਣਾਵਾਂਗੇ, ਹੈ ਨਾ। ਤੇ ਚਲੋ ਜੀ, ਪਹਿਲਾਂ ਆਪਾਂ ਇਹਨੂੰ ਆਪਾਂ ਨੇ ਧੋ ਲਿਆ ਚੰਗੀ ਤਰ੍ਹਾਂ, ਤੇ ਹੁਣ ਆਪਾਂ ਇਹਨੂੰ ਬਰੀਕ ਬਰੀਕ ਕੱਟ ਪੀਸਾਂ ਦੇ ਵਿੱਚ ਕੱਟ ਲੈਂਦੇ ਹਾਂ, ਤੇ ਨਾਲ ਪਾਵਾਂਗੇ ਪਿਆਜ਼। ਤੇ ਆਪਾਂ ਹੁਣ ਇਹਨੂੰ ਸਾਰੀ ਨੂੰ ਕੱਟ ਕੇ ਤੁਹਾਨੂੰ ਫਿਰ ਮਿਲਦੇ ਹਾਂ ਜੀ। ਲੋ ਜੀ, ਬੈਂਗਣੀ ਆਪਾਂ ਨੇ ਕੱਟ ਲਈ ਹੈ, ਤੇ ਆਪਾਂ ਨੇ ਇਹਨੂੰ ਐਵੇਂ ਲੰਮੇ ਲੰਮੇ ਪੀਸਾਂ ਦੇ ਵਿੱਚ ਕੱਟ ਲਿਆ ਹੈ, ਤੇ ਕੱਟ ਕੇ ਇਹਨੂੰ ਪਾਣੀ ਦੇ ਵਿੱਚ ਪਾਇਆ, ਕਿਉਂਕਿ ਨਾਲ ਦੀ ਨਾਲ ਹੈ ਨਾ ਫਿਰ ਇਹ ਕਾਲੀ ਹੋਣੀ ਸ਼ੁਰੂ ਹੋ ਜਾਂਦੀ ਹੈ ਨਹੀਂ ਤਾਂ। ਤੇ ਇੱਧਰ ਕੱਟ ਲਏ ਇਸ ਤਰੀਕੇ ਦੇ ਨਾਲ ਹੀ ਆਪਾਂ ਨੇ ਪਿਆਜ਼ ਲੰਬੇ ਲੰਬੇ, ਤੇ ਉਵੇਂ ਹੀ ਕੱਟ ਲਏ ਜੀ ਆਪਾਂ ਨੇ ਟਮਾਟਰ, ਦੋ ਟਮਾਟਰ ਲੈ ਲਏ। ਤੇ ਇੱਧਰ ਆਪਣਾ ਹੋ ਗਿਆ ਤੇਲ ਗਰਮ। ਹੁਣ ਆਪਾਂ ਤੇਲ ਦੇ ਵਿੱਚ ਪਾਉਂਦੇ ਹਾਂ ਪਿਆਜ਼। ਪਹਿਲਾਂ ਪਾਵਾਂਗੇ ਥੋੜ੍ਹਾ ਜਿਹਾ ਜੀਰਾ, ਨਾਲ ਦੀ ਨਾਲ ਪਿਆਜ਼। ਪਿਆਜ਼ ਆਪਾਂ ਥੋੜ੍ਹੇ ਥੋੜ੍ਹੇ ਬਰਾਊਨ ਕਰਾਂਗੇ, ਬਿਲਕੁਲ ਜ਼ਿਆਦਾ ਉਹ ਨਹੀਂ ਕਰਨੇ ਹੈਗੇ, ਬਿਲਕੁਲ ਥੋੜ੍ਹੇ ਥੋੜ੍ਹੇ ਜਿਹੇ ਪਕਾਵਾਂਗੇ। ਤੇ ਉਹ ਤੋਂ ਬਾਅਦ ਨਾਲ ਹੀ ਆਪਾਂ ਪਾ ਦਾਂਗੇ ਜੀ ਬੈਂਗਣੀ। ਹੁਣ ਆਪਾਂ ਬੈਂਗਣੀ ਦਾ ਪਾਣੀ ਕੱਢ ਕੇ ਇੱਕ ਦੋ ਵਾਰ ਇਹਨੂੰ ਹੋਰ ਧੋ ਲੈਂਦੇ ਹਾਂ। ਲੋ ਜੀ, ਬੈਂਗਣੀ ਆਪਾਂ ਨੇ ਫਿਰ ਦੁਬਾਰਾ ਧੋ ਲਈ। ਇੰਨਾ ਟਾਈਮ ਆਪਣਾ ਹੁੰਦੇ ਆ ਜੀ ਪਿਆਜ਼, ਇੰਨਾ ਟਾਈਮ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬਾਹਰ ਦਾ ਮਾਹੌਲ। ਥੋੜ੍ਹੇ ਹੀ ਦਿਨ ਹੋ ਗਏ ਬਾਹਰ ਦਾ ਮਾਹੌਲ ਨਹੀਂ ਦੇਖਿਆ ਤੁਸੀਂ।
ਇਹ ਅੱਜ ਅਸੀਂ ਗਰਮੀ ਵਾਲੀਆਂ ਸਬਜ਼ੀਆਂ ਮਤਲਬ ਦੇਖੋ ਹਲੇ ਲਗਾਉਣੀਆਂ ਹੈ ਹਲੇ, ਅਤੇ ਅੱਜ ਤਿਆਰ ਕਰਿਆ ਹੈ। ਵਿਚਾਰੀ ਮੰਮੀ ਨੂੰ ਦੋ ਤਿੰਨ ਦਿਨ ਹੋ ਗਏ ਲੱਗਿਆਂ ਨੂੰ, ਥੋੜ੍ਹਾ ਬਹੁਤਾ ਇਹ ਕਰਾ ਦਿੰਦੇ ਅਤੇ ਨਾਲ ਸ਼ਾਮ ਨੂੰ ਆ ਕੇ। ਅਤੇ ਅੱਜ ਮੰਮੀ ਨੇ ਬਸ ਫਿਰ ਪਾਣੀ ਪੂਣੀ ਛੱਡਤਾ। ਇਹ ਜਿਹੜੀਆਂ ਇਹ ਵਾਲੀਆਂ ਵੱਟਾਂ ਹੈ, ਇਹ ਵੀ ਸਾਰੀਆਂ ਮਤਲਬ ਦੁਬਾਰਾ ਤੋਂ ਪੱਟ ਪਟਾਈ ਕਰਕੇ ਫਿਰ ਦੁਬਾਰਾ ਬਣਾ ਕੇ ਫਿਰ ਇੱਧਰ ਇੱਥੇ ਲਾਵਾਂਗੇ ਭਿੰਡੀਆਂ, ਉੱਧਰ ਵੀ ਲਾਵਾਂਗੇ ਭਿੰਡੀਆਂ। ਅਤੇ ਉਹ ਉੱਥੇ ਲਗਾਤੀਆਂ, ਇੱਕ ਤਾਂ ਬੰਦ ਗੋਭੀ ਲੱਗੀ ਹੋਈ ਹੈ, ਨਾਲੇ ਲਾਤੀਆਂ ਸ਼ਿਮਲਾ ਮਿਰਚ ਅਤੇ ਹਰੀ ਮਿਰਚ ਦੇ ਬੂਟੇ। ਅਤੇ ਇੱਧਰ ਲਾਵਾਂਗੇ ਕਰੇਲੇ। ਸਾਡੀਆਂ ਸਬਜ਼ੀਆਂ ਸਾਰੀਆਂ ਲੇਟ ਹੋ ਗਈਆਂ ਪਾਪਾ ਜੀ ਦੇ ਬਿਮਾਰ ਹੋਣ ਕਰਕੇ। ਅਤੇ ਇਹ ਅਮਰੂਦ ਨੂੰ ਵੀ ਦੇਖੋ ਕਿੰਨਾ ਫਲ ਆ ਗਿਆ। ਜਿਵੇਂ ਹੁਣ ਉੱਧਰ ਨੂੰ ਚਲੀ ਗਈ, ਮੈਨੂੰ ਲੱਗ ਜਾਣਾ ਟਾਈਮ, ਤਾਂ ਫਿਰ ਮੇਰੇ ਉੱਧਰ ਪਿਆਜ਼ ਖਰਾਬ ਹੋ ਜਾਣੇ ਆ। ਦੇਖੋ ਕਿੰਨੇ ਅਮਰੂਦ ਲੱਗੇ ਹੋਏ ਆ ਇਹਨੂੰ ਵੀ, ਸਾਰਾ ਦੋ ਤਿੰਨ ਕੁ ਫੁੱਟ ਦਾ ਅਮਰੂਦ ਆਉਣਾ ਹੈ। ਅਤੇ ਇਹ ਬੈਂਗਣੀ ਆਪਾਂ ਨੇ ਇੱਧਰੋਂ ਹੀ ਤੋੜੀ ਹੈ ਅਤੇ ਹਲੇ ਵੀ ਬਹੁਤ ਲੱਗੀ ਹੋਈ ਹੈ। ਹਰ ਰੋਜ਼ ਮਤਲਬ ਬਹੁਤ ਜ਼ਿਆਦਾ ਲੱਗ ਜਾਂਦੀ ਹੈ। ਅਸੀਂ ਤੋੜ ਤੋੜ ਕੇ ਦਿੰਦੇ ਥੱਕ ਕੇ, ਪਰ ਇਹ ਲੱਗਦੀ ਨਹੀਂ ਥੱਕਦੀ ਹੈਗੀ। ਉੱਧਰ ਹਲੇ ਕਣਕ ਵੀ ਪਈ ਹੈ, ਇਹਨਾਂ ਨੂੰ ਵੀ ਡਰੰਮਾਂ ਦੇ ਵਿੱਚ ਪਾਉਣਾ ਹੈ। ਪਤਾ ਨਹੀਂ ਦੋ ਤਿੰਨ ਦਿਨ ਹਲੇ ਹੋਰ ਲੱਗ ਜਾਣੇ ਆ। ਤੇ ਚਲੋ ਜੀ, ਆਪਣੇ ਉੱਧਰ ਪਿਆਜ਼ ਵੀ ਜਾ ਕੇ ਦੇਖਦੇ ਹਾਂ ਆਪਾਂ ਪਿਆਜ਼। ਤੇ ਲੋ ਜੀ, ਪਿਆਜ਼ ਵੀ ਆਪਣੇ ਹੋ ਚੁੱਕੇ ਆ ਪਿੰਕ ਪਿੰਕ, ਤੇ ਬਸ ਇੰਨੇ ਕੁ ਭੁੰਨਾਂਗੇ ਆਪਾਂ ਇਹ, ਕਿਉਂਕਿ ਆਪਾਂ ਨੇ ਇਹਦੇ ਵਿੱਚ ਪਾਣੀ ਹੈ ਬੈਂਗਣੀ ਤੇ ਨਾਲ ਨਾਲ ਹੋਰ ਜਿੰਨੇ ਕੁ ਹੋਣਗੇ ਉਹ ਹੋ ਜਾਣਗੇ ਫਿਰ ਬਾਅਦ ਚੋਂ। ਤੇ ਆਪਾਂ ਇਹਦੇ ਵਿੱਚ ਕਰ ਦਿੰਦੇ ਹਾਂ ਜੀ ਬੈਂਗਣੀ ਐਡ। ਇਹ ਬੈਂਗਣੀ ਮਤਲਬ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ, ਤੇ ਜਦੋਂ ਫਿਰ ਇਹਦੇ ਵਿੱਚ ਪਨੀਰ ਪੈ ਜਾਂਦਾ ਤਾਂ ਹੋਰ ਵੀ ਜ਼ਿਆਦਾ ਟੇਸਟੀ ਬਣ ਜਾਂਦੀ ਹੈ। ਵੈਸੇ ਆਲੂਆਂ ਦੇ ਵਿੱਚ ਵੀ ਬਹੁਤ ਵਧੀਆ ਲੱਗਦੀ ਹੈ, ਪਰ ਆਲੂ ਖਾਂਦਿਆਂ ਨੂੰ ਬਹੁਤ ਦਿਨ ਹੋ ਗਏ, ਕਦੇ ਕਿਸੇ ਚੀਜ਼ ਦੇ ਵਿੱਚ ਆਲੂ, ਕਦੇ ਕਿਸੇ ਦੇ। ਤੇ ਅੱਜ ਫਿਰ ਦਿਲ ਕਰਿਆ ਵੀ ਚੱਲ ਆਪਾਂ ਅੱਜ ਆਲੂ ਇਹਦੇ ਵਿੱਚ ਐਡ ਕਰਨੇ ਨਹੀਂ ਹੈਗੇ। ਚਾਰ ਮਿੰਟ ਸੇਕ ਲੱਗਣ ਤੋਂ ਬਾਅਦ ਆਪਾਂ ਹੁਣ ਪਾ ਦਾਂਗੇ ਇਹਦੇ ਵਿੱਚ ਨਮਕ, ਤੇ ਤਾਂ ਕਿ ਜਲਦੀ ਜਲਦੀ ਬਣ ਜਾਣੀ ਹੈ ਸਬਜ਼ੀ, ਤੇ ਫਿਰ ਇਹਨੂੰ ਪੱਕਣ ਦੇ ਵਿੱਚ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਤੇ ਲੋ ਜੀ, ਇੰਨਾ ਟਾਈਮ ਬਣਦੀ ਹੈ ਸਬਜ਼ੀ, ਇੰਨਾ ਟਾਈਮ ਆਪਾਂ ਕਰ ਲੈਂਦੇ ਹਾਂ ਕਟਿੰਗ ਪਨੀਰ ਦੀ। ਟਮਾਟਰ ਐਡ। ਤੇ ਲੋ ਜੀ, ਹੁਣ ਕਰ ਦਾਂਗੇ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਐਡ।
ਮਿਰਚ ਜੀ ਆਪਣੀ ਬਣ ਕੇ ਤਿਆਰ ਹੈ, ਸਿਰਫ ਬੇਸਿਕ ਜਿਹੇ ਮਸਾਲਿਆਂ ਦੇ ਨਾਲ।
ਗਾਇਸ, ਮੇਰੇ ਪਾਪਾ ਲੈ ਕੇ ਆਏ ਫਰੂਟ।
ਦਸ ਮਿੰਟ ਦੇ ਵਿੱਚ ਵਿੱਚ ਆਪਾਂ ਨੇ ਸਬਜ਼ੀ ਬਣਾਤੀ।
ਗਾਇਸ, ਮੇਰੇ ਪਾਪਾ ਲੈ ਕੇ ਆਏ ਫਰੂਟ।
ਲਓ ਜੀ।
Oh, these brothers my guys, know that they fly, know that they ride or die.
Why they wanna move like that? Why you want gone? Why you want act like that? Why you play hard? No.